ਆਪਾਂ ਬਸ ਡਿਨਰ ਦੀ ਤਿਆਰੀ ਕਰਨ ਲੱਗੇ ਸੀ, ਫਿਰ ਆਪਾਂ ਆਵਾਜ਼ ਸੁਣੀ ਇੱਕ। ਫਿਰ ਉਹ ਤੋਂ ਬਾਅਦ ਜਿੱਦਾਂ ਕਿ ਸਾਡੇ ਦਿਮਾਗ 'ਚ ਕੁਛ ਆਇਆ ਨਹੀਂ, ਅਚਾਨਕ ਹੀ ਬਲਾਸਟ ਹੋ ਗਿਆ। ਗੈਸ ਜਿਹੜੀ ਲੀਕ ਹੋਈ ਹੈ ਅਤੇ ਉਹ ਜਿਹੜਾ ਟੈਂਕਰ ਸੀ, ਉਹ ਇਲੀਗਲ ਗੈਸ ਵੇਚਦੇ ਪਏ ਸੀ ਇੱਕ ਬੰਦੇ ਨੂੰ।
ਮੇਰੇ ਬੇਟੇ ਦੋਨੇ ਏਸੀ ਲਾ ਕੇ ਬੈਡਰੂਮ 'ਚ ਬੈਠੇ ਹੋਏ ਸੀਗੇ ਸਰ, ਉਦੋਂ ਬਲਾਸਟ ਹੋਇਆ ਇਹ ਬਹੁਤ ਜ਼ਿਆਦਾ। ਜਦੋਂ ਹਾਲੇ ਅਸੀਂ ਬਾਹਰ ਨੂੰ ਦੌੜਨ ਲੱਗੇ ਸਰ, ਸਾਨੂੰ ਦੌੜਨੇ ਦਾ ਤਾਂ ਮੌਕਾ ਹੀ ਨਹੀਂ ਮਿਲਿਆ। ਇੰਨੀ ਅੱਗ ਅੰਦਰ ਨੂੰ ਆਈ ਆ, ਇੰਨੀ ਗੈਸ ਅੰਦਰ ਨੂੰ ਆਈ ਆ। ਅਸੀਂ ਅੰਦਰੋਂ ਦਰਵਾਜ਼ੇ ਲਾ ਕੇ ਅੰਦਰ ਹੀ ਸਰ ਬਹਿ ਗਏ। ਜੇ ਸਰ ਅਸੀਂ 2 ਮਿੰਟ ਵੀ ਅੰਦਰ ਰਹਿ ਜਾਂਦੇ ਨਾ ਹੋਰ, ਜੇ ਮੇਰੇ ਹਸਬੰਡ ਨਾ ਆਉਂਦੇ ਤੇ ਅਸੀਂ ਅੰਦਰ ਹੀ ਖਤਮ ਹੋ ਜਾਣਾ।
ਬੀਤੀ ਰਾਤ ਜਲੰਧਰ ਦੇ ਮਡਿਆਲਾ ਅੱਡੇ ਤੇ ਇੱਕ ਦਰਦਨਾਕ ਹਾਦਸਾ ਹੁੰਦਾ ਹੈ, ਜਦੋਂ ਇੱਕ LPG gas ਦੇ ਨਾਲ ਭਰਿਆ ਟੈਂਕਰ ਜਿਹੜਾ ਹੈ ਉਹ ਹਾਦਸਾਗ੍ਰਸਤ ਹੁੰਦਾ ਹੈ ਔਰ ਉਸ ਨੂੰ ਅੱਗ ਲੱਗ ਜਾਂਦੀ ਹੈ। ਉਹ ਗੈਸ, LPG gas ਜਿਹੜੀ ਹੈ, ਜਦੋਂ ਹਵਾ ਦੇ ਵਿੱਚ ਫੈਲਦੀ ਹੈ ਤਾਂ ਘਰਾਂ ਦੇ ਵਿੱਚ ਬੈਠੇ ਲੋਕ, ਘਰਾਂ ਦੇ ਵਿੱਚ ਸੁੱਤੇ ਲੋਕ ਜਿਹੜੇ ਹਨ, ਉਹਨਾਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲੈਂਦੀ ਹੈ ਔਰ ਇਹ ਹਾਦਸਾ ਇੰਨਾ ਗੰਭੀਰ ਹੋ ਜਾਂਦਾ ਹੈ ਕਿ ਰਾਤੀ ਐਂਬੂਲੈਂਸਾਂ ਭਰ ਭਰ ਕੇ ਹੁਸ਼ਿਆਰਪੁਰ ਦੇ ਸਰਕਾਰੀ ਹਸਪੀਟਲ 'ਚ ਲਾਈਆਂ ਜਾਂਦੀਆਂ ਹਨ। ਨੰਬਰਸ ਆਫ ਆਂਕੜਾ ਦਸੀਏ, ਮਰੀਜ਼ਾਂ ਦੀ ਗਿਣਤੀ ਦਸੀਏ ਤਾਂ 23 ਮਰੀਜ਼ ਕੁੱਲ ਜਿਹੜੇ ਹਨ ਇਸ ਅੱਗ ਦੀ ਚਪੇਟ ਦੇ ਵਿੱਚ ਆਏ ਹਨ, ਜਿਨ੍ਹਾਂ ਦੇ ਵਿੱਚੋਂ ਦੋ ਦੀ ਮੌਤ ਹੋ ਚੁੱਕੀ ਹੈ ਔਰ ਜਿਹੜੇ ਜ਼ਿਆਦਾ ਗੰਭੀਰ ਮਰੀਜ਼ ਹਨ ਉਹ ਸਰਕਾਰੀ ਹਸਪੀਟਲ ਤੋਂ ਰੈਫਰ ਕਰ ਦਿੱਤੇ ਗਏ ਹਨ। ਇਸ ਵੇਲੇ ਅਸੀਂ ਉਸ ਵਾਰਡ ਦੇ ਵਿੱਚ ਖੜੇ ਹਾਂ ਜਿੱਥੇ ਕਿ ਇਹ ਬਾਕੀ ਰਹਿੰਦੇ ਮਰੀਜ਼ ਜਿਹੜੇ ਹਨ ਉਹ ਦਾਖਲ ਹਨ। ਸਾਡੇ ਨਾਲ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਔਰਤਾਂ, ਬੱਚੇ, ਨੌਜਵਾਨ ਅਤੇ ਬਜ਼ੁਰਗ ਜਿਹੜੇ ਹਨ, ਇਹ ਸਾਰੇ ਹੀ ਇਸ ਅੱਗ ਦੀ ਚਪੇਟ ਦੇ ਵਿੱਚ ਆਏ ਹਨ। ਸਾਡੇ ਨਾਲ ਇੱਕ ਨੌਜਵਾਨ ਵੀਰ ਨੇ, ਪਹਿਲਾਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਰ ਜੀ, ਬੀਤੀ ਰਾਤ ਇੱਕ ਹਾਦਸਾ ਹੋਇਆ, ਕੁਝ ਸਮਝ ਆਈ ਵੀ ਇੱਕੋਦਮ ਘਰਾਂ 'ਚ ਬੈਠਿਆਂ ਨੂੰ ਅੱਗ ਪੈ ਗਈ? ਕੋਈ ਪਤਾ ਲੱਗਾ ਕਿਵੇਂ ਇਹ ਹਾਦਸਾ ਹੋ ਗਿਆ ਇੱਕੋਦਮ?
ਜੀ ਬਿਲਕੁਲ ਨਹੀਂ, ਸਾਨੂੰ ਕੋਈ ਆਈਡੀਆ ਨਹੀਂ ਸੀਗਾ ਕਿ ਅਚਾਨਕ ਇਹ ਕਿੱਦਾਂ ਹੋ ਗਿਆ।
ਕੀ ਕਰਦੇ ਕੀ ਪਏ ਸੀ ਜਦੋਂ ਇਹ ਇੱਦਾਂ ਦਾ ਹੋਇਆ?
ਜੀ ਮੈਂ ਤਾਂ ਆਪਣੇ ਘਰ ਹੀ ਸੀਗਾ ਅਤੇ ਆਪਾਂ ਬਸ ਡਿਨਰ ਦੀ ਤਿਆਰੀ ਕਰਨ ਲੱਗੇ ਸੀ, ਫਿਰ ਆਪਾਂ ਆਵਾਜ਼ ਸੁਣੀ ਇੱਕ। ਫਿਰ ਉਹ ਤੋਂ ਬਾਅਦ ਜਿੱਦਾਂ ਕਿ ਸਾਡੇ ਦਿਮਾਗ 'ਚ ਕੁਛ ਆਇਆ ਨਹੀਂ, ਅਚਾਨਕ ਹੀ ਬਲਾਸਟ ਹੋ ਗਿਆ।
ਇੱਕੋਦਮ ਹਵਾ ਦਾ ਅੱਗ ਬਣ ਜਾਣਾ, ਕੋਈ ਸਮਝ ਆ ਹੀ ਨਹੀਂ ਸਕਦੀ।
ਜੀ ਜੀ ਬਿਲਕੁਲ ਇੱਦਾਂ ਹੀ ਹੋਇਆ ਸੀ।
ਤੇ ਤੁਹਾਡੇ ਘਰ ਦੇ ਵਿੱਚ ਕਿੰਨੇ ਮੈਂਬਰ ਸੀ ਔਰ ਕਿੰਨੇ ਅੱਗ ਦੀ ਚਪੇਟ ਦੇ ਵਿੱਚ ਆਏ?
ਜੀ ਸਾਡੇ ਘਰ ਦੇ ਵਿੱਚ ਚਾਰ ਮੈਂਬਰ ਸੀਗੇ, ਮੈਂ, ਮੇਰੀ ਮਦਰ, ਮੇਰਾ ਬ੍ਰਦਰ ਅਤੇ ਮੇਰੇ ਫਾਦਰ। ਮੈਂ ਅਤੇ ਮੇਰੀ ਮਦਰ ਨੂੰ ਹੀ ਜ਼ਿਆਦਾ ਇੰਜਰੀਜ਼ ਆਈ ਕਿਉਂਕਿ ਐਟ the time ਆਪਾਂ ਘਰ ਜਦੋਂ ਬਲਾਸਟ ਹੋਇਆ ਉਹਦੇ ਨੇੜੇ ਸੀਗੇ। ਮੇਰੇ ਬ੍ਰਦਰ ਜਿਹੜਾ ਸੀਗਾ ਉਹ ਦੂਰ ਸੀਗਾ ਅਤੇ ਮੇਰੇ ਫਾਦਰ ਥੋੜ੍ਹੇ ਕਾਰ ਲੈਣ ਗਏ ਸੀ। ਤਾਂ ਫਿਰ ਉਹ ਤੋਂ ਬਾਅਦ ਜਦੋਂ ਅੱਗ ਸਾਨੂੰ ਚਪੇਟੇ 'ਚ ਲਈ ਤਾਂ ਸਾਡੀ ਬਹੁਤ ਆਪਾਂ ਘਬਰਾ ਗਏ ਸੀ ਅਤੇ ਸਾਡੇ ਦਿਮਾਗ 'ਚ ਕੁਛ ਹੋਰ ਕੁਛ ਆਇਆ ਨਹੀਂ ਅਤੇ ਫਿਰ ਆਪਾਂ ਪਿਛਲੇ ਡੋਰ ਤੋਂ ਭੱਜਣ ਦੀ ਕੋਸ਼ਿਸ਼ ਕੀਤੀ।
ਤਾਂ ਪਿੰਡ ਦੀ ਗੱਲ ਕਰੀ ਤਾਂ ਪਿੰਡ ਦੇ 23 ਲੋਕ ਇਸ ਅੱਗ ਦੀ ਚਪੇਟ ਦੇ ਵਿੱਚ ਆ ਗਏ। ਇੱਕਦਮ ਤੁਸੀਂ ਸਾਰੇ ਲੋਕ ਕਹਿ ਰਹੇ ਹੋ ਕਿ ਇੱਕ ਬਲਾਸਟ ਦੀ ਆਵਾਜ਼ ਸੁਣੀ, ਤਾਂ ਬਲਾਸਟ ਤੋਂ ਬਾਅਦ ਕੁਝ ਸਮਝਣ ਦਾ ਮੌਕਾ ਮਿਲਿਆ ਕਿ ਹਵਾ ਸਾਰੀ ਇੱਕਦਮ ਅੱਗ ਦੇ ਵਿੱਚ ਬਦਲ ਗਈ?
ਜੀ, ਸਾਡੇ ਕੋਲ ਕੁਛ ਟਾਈਮ ਨਹੀਂ ਮਿਲਿਆ ਸੀਗਾ ਕਿ ਕੀ ਸੋਚੀਏ, ਕੀ ਨਹੀਂ ਕਰੀਏ, ਬਟ
ਵੀਰ ਜੀ, ਅੱਜ ਤੁਹਾਡੇ ਸਾਰੇ ਪਿੰਡ ਵਾਸੀ ਇਸ ਲਈ ਜਲੰਧਰ ਦੇ ਜਿਹੜੇ ਰੋਡ ਦੇ ਉੱਤੇ ਜਾਮ ਲਾ ਕੇ ਬੈਠੇ ਨੇ, ਉਹਨਾਂ ਦੀ ਇੱਕ ਹੀ ਮੰਗ ਹੈ ਕਿ ਇਹ ਉਹਨਾਂ ਵੱਲੋਂ ਇੱਕ ਤਾਂ ਇਹ ਆਰੋਪ ਲਗਾਇਆ ਜਾ ਰਿਹਾ ਹੈ ਕਿ ਇਸ ਜਿਹੜੀ LPG gas ਹੈ, ਇਹਦੀ ਜਾਂਚ ਕੀਤੀ ਜਾਵੇ, ਇਹ ਚੋਰੀ ਦਾ ਕੋਈ ਮੁੱਦਾ ਵੀ ਉਠਾ ਰਹੇ ਨੇ ਉਹ, ਔਰ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੀ ਵੀ ਇਹਦੇ ਵਿੱਚ ਜਾਨੀ ਮਾਲੀ ਨੁਕਸਾਨ ਹੋਇਆ, ਉਹਦਾ ਮੁਆਵਜ਼ਾ ਕੌਣ ਦੇਵੇਗਾ?
ਜੀ ਬਿਲਕੁਲ, ਜੋ ਆਹ ਗੱਲ ਆ ਬਿਲਕੁਲ ਸੱਚੀ ਆ ਕਿ ਜਿਹੜੀ ਹੈਗੀ ਆ ਗੈਸ ਜਿਹੜੀ ਲੀਕ ਹੋਈ ਆ ਅਤੇ ਉਹ ਜਿਹੜਾ ਟੈਂਕਰ ਸੀ ਉਹ ਇਲੀਗਲ ਗੈਸ ਵੇਚਦੇ ਪਏ ਸੀਗੇ ਇੱਕ ਬੰਦੇ ਨੂੰ, ਕੋਈ ਨੋਨ ਬੰਦਾ ਸ਼ਾਇਦ ਤਲਵੰਡੀ ਦਾ ਮੇਬੀ, ਉਹ ਵੇਚਦਾ ਸੀਗਾ। ਅਤੇ ਫਿਰ ਜਦੋਂ ਉਹ ਟੈਂਕਰ ਜਾ ਰਿਹਾ ਸੀ ਆਪਣੇ ਰਾਹ 'ਚ ਅਤੇ ਫਿਰ ਉਸ ਦਾ ਕੋਲੀਜਨ ਹੋਇਆ ਗੱਡੀ ਨਾਲ, ਜਿਹਨਾਂ ਬਲਾਸਟ ਹੋਇਆ।
ਸੋ ਤੁਸੀਂ ਉਸ ਨੌਜਵਾਨ ਨੇ ਆਪਣੀ ਹੱਡਬੀਤੀ ਦੱਸੀ ਹੈ ਕਿ ਘਰ ਦੇ ਵਿੱਚ ਕੁਝ ਸਮਝਣ ਤੱਕ ਦਾ ਮੌਕਾ ਨਹੀਂ ਮਿਲਿਆ। ਸਾਡੇ ਨਾਲ ਇੱਕ ਕਿੱਥੇ ਲੇਡੀ ਨੇ, ਭੈਣ ਜੀ, ਤੁਸੀਂ ਗੱਲ ਕਰ ਸਕਦੇ ਹੋ? ਇੱਕੋ ਦਮ ਘਰ ਦੇ ਵਿੱਚ ਕੰਮ ਕਰ ਰਹੇ ਸੀ ਜਾਂ ਆਪਣੀ ਜ਼ਿੰਦਗੀ ਜਾਂ ਲੰਮੇ ਜੀ?
ਸਰ, ਇੰਨੀ ਸ਼ੋਪ ਬੰਦ ਕਰ ਖੜੀ, ਸਾਡੀਆਂ ਸ਼ੋਪਾਂ ਇੱਦਾਂ ਮੜਿਆਲਾ ਅੱਡੇ ਵਿੱਚ।
ਅੱਛਾ ਅੱਛਾ ਜੀ।
ਤੇ ਇਹ ਮੇਰੇ ਹਸਬੈਂਡ ਪਿੱਛੇ ਸਾਡੇ ਬੈਕ ਸਾਈਡ ਤੇ ਵੀ ਸਾਡਾ ਘਰ ਵਾ, ਉਧਰ ਗੱਡੀ ਖੜੀ ਕਰਨ ਚੱਲੇ ਸੀਗੇ ਜਿੱਦਾਂ।
ਹਾਂਜੀ।
ਤੇ ਮੈਂ ਬਾਹਰ ਸੋਫੇ ਤੇ ਬੈਠੀ ਹੋਈ ਸੀ ਅੰਦਰ ਆਪਣੇ ਘਰ ਦੇ, ਤੇ ਮੇਰੇ ਬੇਟੇ ਦੋਨੇ ਏਸੀ ਲਾ ਕੇ ਬੈਡਰੂਮ 'ਚ ਬੈਠੇ ਹੋਏ ਸੀਗੇ। ਸਰ, ਉਦੋਂ ਬਲਾਸਟ ਹੋਇਆ ਇਹ ਬਹੁਤ ਜ਼ਿਆਦਾ। ਜਿੱਦਾਂ ਮੈਂ ਇਹਨੂੰ ਦੌੜ ਕੇ ਅੰਦਰ ਗਈ, ਮੈਂ ਕਿਹਾ ਦੇਖੋ ਤੇਰੇ ਪਾਪਾ ਵੀ ਸਿਲੰਡਰ ਤਾਂ ਨਹੀਂ ਗੱਡੀ ਵਿੱਚ ਰੱਖਣ ਲੱਗੇ ਸੀਗੇ ਜਾਂ ਕਿੱਦਾਂ, ਵੀ ਉਹ ਤਾਂ ਨਹੀਂ ਬਲਾਸਟ ਹੋਇਆ। ਇਹ ਕਹਿੰਦਾ ਨਹੀਂ ਮੰਮਾ, ਇਹ ਤਾਂ ਬਹੁਤ ਜ਼ਿਆਦਾ ਕੜਾਕਾ ਹੋਇਆ ਵਾ, ਜਾਣੀ ਹੈ ਨਾ ਵੀ ਸ਼ਾਇਦ ਟੈਂਕਰ ਫਟ ਗਿਆ। ਜਦੋਂ ਹਾਲੇ ਅਸੀਂ ਬਾਹਰ ਨੂੰ ਦੌੜਨ ਲੱਗੇ ਸਰ, ਸਾਨੂੰ ਦੌੜਨੇ ਦਾ ਤਾਂ ਮੌਕਾ ਹੀ ਨਹੀਂ ਮਿਲਿਆ। ਇੰਨੀ ਅੱਗ ਅੰਦਰ ਨੂੰ ਆਈ ਆ, ਇੰਨੀ ਗੈਸ ਅੰਦਰ ਨੂੰ ਆਈ ਆ, ਆਹ ਮੇਰੀਆਂ ਬਾਹਾਂ ਮਿੰਟ ਵਿੱਚ ਲੂਹ ਹੋ ਗਈਆਂ ਸਰ। ਆਹ ਮੇਰੀ ਸਾਰੀ ਸਕਿਨ, ਮੇਰੇ ਬੇਟੇ ਦਾ ਸਾਰੇ ਸਕਿਨ ਲੂਹ ਹੋ ਗਈ ਆ। ਤੇ ਮੇਰਾ ਛੋਟਾ ਬੇਟਾ ਅਸੀਂ ਦਵਾ ਦਵ ਬੈੱਡ ਤੇ ਚੜਾਇਆ ਉਹਨੂੰ, ਦਰਵਾਜ਼ਾ ਲਗਾ ਤਾ। ਅਸੀਂ ਅੰਦਰੋਂ ਦਰਵਾਜ਼ੇ ਲਾ ਕੇ ਅੰਦਰ ਹੀ ਸਰ ਬਹਿ ਗਏ। ਜੇ ਸਰ ਅਸੀਂ 2 ਮਿੰਟ ਵੀ ਅੰਦਰ ਰਹਿ ਜਾਂਦੇ ਨਾ ਹੋਰ, ਜੇ ਮੇਰੇ ਹਸਬੈਂਡ ਨਾ ਆਉਂਦੇ, ਤੇ ਅਸੀਂ ਅੰਦਰ ਹੀ ਖਤਮ ਹੋ ਜਾਣਾ ਸੀਗਾ।
ਭੈਣ ਜੀ, ਬੜਾ ਦੁਖਦਾਈ ਹਾਦਸਾ ਆ ਬੜਾ। ਅਸੀਂ ਤੁਹਾਡੇ ਹਾਲਾਤ ਵੀ ਦੇਖ ਸਕਦੇ ਹਾਂ, ਤੁਹਾਡੀ ਬੋਲੇ ਦੇ ਵੀ ਆਪਾਂ ਸੁਣ ਰਹੇ ਹਾਂ ਕਿ ਕਿਦਾਂ ਦਾ ਦੁਖਦਾਈ ਹਾਦਸਾ। ਇੱਕੋ ਦਮ ਹਵਾ ਦਾ ਰੂਪ ਅੱਗ ਬਣ ਜਾਣਾ, ਕੋਈ ਸਮਝ ਲੱਗੀ?
ਸਰ, ਅਸੀਂ ਅੰਦਰ ਜਿੱਦਾਂ ਦਰਵਾਜ਼ੇ ਲਗਾ ਲਿਆ, ਮੇਨ ਡੋਰ ਲਗਾਈ ਆ, ਤੇ ਸਰ ਅੰਦਰ ਇੰਨੀ ਗੈਸ ਤੇਜ਼ ਸੀਗੀ ਹੈ ਨਾ ਸਰ, ਸਾਡੀਆਂ ਲੱਤਾਂ ਵੀ ਲੂਹ ਹੋ ਗਈਆਂ, ਇੰਨਾ ਤੇਜ਼ ਸੀਗਾ, ਜਾਣੀ ਇੰਨੀ ਗਰਮੀ ਸੀ ਉਸ ਗੈਸ ਦੇ ਵਿੱਚ।
ਭੈਣ ਜੀ, ਪਰ ਪਿੰਡ ਵਾਲੇ ਅੱਜ ਵੀ ਜਿਹੜਾ ਉੱਥੇ ਤੁਹਾਡੇ ਪਿੰਡ ਦੇ ਜਿਹੜਾ ਮੋੜ ਹੈ, ਮਡਿਆਲਾ ਅੱਡਾ ਆ, ਉੱਥੇ ਜਾਮ ਲਾ ਕੇ ਬੈਠੇ ਆ। ਉਹਨਾਂ ਦੀ ਮੰਗ ਇਹ ਆ ਵੀ ਜਿਹੜਾ ਜਾਨੀ ਮਾਲੀ ਨੁਕਸਾਨ ਹੋਇਆ ਉਹਦੀ ਭਰਪਾਈ ਕੌਣ ਕਰੂਗਾ?
ਹਾਂਜੀ ਸਰ, ਉਹ ਇਹਨਾਂ ਨੂੰ ਉਹ ਸਰ
ਔਰ ਦੂਸਰਾ ਉਹਨਾਂ ਵੱਲੋਂ ਇਹ ਵੀ ਗੱਲ ਕਹੀ ਜਾ ਰਹੀ ਹੈ ਕੋਈ ਚੋਰੀ ਦੀ ਗੈਸ ਦਾ ਵੀ ਮੁੱਦਾ ਚੱਕਿਆ ਜਾ ਰਿਹਾ, ਕੀ ਮਾਮਲਾ ਹੈ?
ਹਾਂਜੀ ਸਰ, ਇਹੀ ਤੇ ਗੱਲ ਆ ਸਰ, ਗੈਸ ਵੇਚ ਰਹੇ ਆ, ਸਾਡੇ ਲਾਗੇ ਹੀ ਪਿੰਡ ਪੈ ਰਿਹਾ ਮੜਿਆਲਾਂ ਦੇ ਲਾਗੇ ਢਹਿ ਦੇ ਬੰਦੇ ਆ ਸਰ, ਉਹ ਗੈਸ ਜਿਹੜੀ ਆ ਉਹ ਚੋਰੀ ਕਰਕੇ ਵੇਚਦੇ ਆ। ਨਾਲੇ ਜਿੱਥੋਂ ਦੀ ਸਾਰੇ ਟੈਂਕਰ ਲੈ ਕੇ ਜਾ ਰਹੇ ਸੀਗੇ, ਉਹ ਤਾਂ ਰੋਡ ਵੀ ਇੰਨਾ ਵੱਡਾ ਨਹੀਂ ਗਾ ਜਿੱਥੋਂ ਦੀ ਉਹ ਟੈਂਕਰ ਲੈ ਕੇ ਜਾ ਰਹੇ ਸੀਗੇ। ਇਹ ਸਰ ਢਹਿ ਦੇ ਬੰਦੇ ਆ, ਇਹ ਜਿਹੜੇ ਗੈਸ ਏਜੰਸੀ ਵਾਲੇ, ਇਹ ਨਾਲ ਹੀ ਮਿਕਸਅਪ ਹੋਏ ਹੋਆ ਇਹਨਾਂ ਦੇ ਨਾਲ ਹੀ ਮਿਕਸ ਹੋਆ ਸਾਰੇ।
ਘਰਾਂ 'ਚ
ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ।
ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਨਾਲ ਹੀ ਜਾਂਚ ਦੀ ਮੰਗ ਕਰ ਰਹੇ ਹੋ, ਪਰ ਘਰਾਂ ਦੇ ਵਿੱਚ ਬੈਠੇ ਉਹਨਾਂ ਬੱਚਿਆਂ ਦਾ, ਤੁਹਾਡਾ ਔਰਤਾਂ ਦਾ, ਉਹ ਨੌਜਵਾਨਾਂ ਦਾ ਕੀ ਕਸੂਰ ਹੈ ਜਿਹੜੇ ਬਿਨਾਂ ਗੱਲੋਂ ਇਸ ਅੱਗ ਦੀ ਚਪੇਟ ਦੇ ਵਿੱਚ ਆ ਗਏ? ਤੁਹਾਨੂੰ ਤਾਂ ਇਹ ਵੀ ਨਹੀਂ ਪਤਾ ਕੋਈ
ਸਰ ਨਾਲ ਇਹੋ ਰਲਿਓ ਕਰਕੇ ਏਡੀ ਵੱਡੀ ਕਾਰਵਾਈ ਹੋਈ ਆ, ਹੋਣੀ ਚਾਹੀਦੀ ਆ ਇਹਨਾਂ ਤੇ ਸਰ। ਪਰ ਜਿਹੜਾ ਇਹਨੇ ਇੰਨਾ ਏਡਾ ਵੱਡਾ ਹਾਦਸਾ ਹੋਇਆ ਨਾ, ਇਹਦੇ ਗੈਸ ਏਜੰਸੀ ਵਾਲੇ ਵੀ ਜ਼ਿੰਮੇਵਾਰ ਆ।
23 ਲੋਕ ਤੁਹਾਡੇ ਪਿੰਡ ਦੇ ਜਿਹੜੇ ਪਰਿਵਾਰਾਂ ਦੇ ਪਰਿਵਾਰ ਇੱਥੇ ਪਹੁੰਚੇ ਨੇ, ਜਿਹਦੇ ਵਿੱਚੋਂ
ਸਰ, ਇਹ ਕਹਿ ਰਹੇ ਆ ਕਈ ਲੋਕ, ਸਰ ਕਹਿ ਰਹੇ ਆ ਕਈ ਲੋਕ ਆ, ਲੋਕ ਮੈਨੂੰ ਜ਼ਿਆਦਾ ਜ਼ਿਆਦਾ ਹੋਣੇ ਆ।
ਦੋ ਦੀ ਮੌਤ ਹੋ ਗਈ ਹੈ।
ਹਾਂਜੀ।
ਤਾਂ ਇੱਕੋ ਦਮ ਐਡਾ ਐਡਾ ਵੱਡਾ ਭਾਣਾ ਪਿੰਡ ਦੇ ਵਿੱਚ ਵੀ ਜਾਣਾ ਜਾਂ ਤੁਹਾਡੇ ਜੋ ਹਾਲਾਤ ਨੇ ਆਪਾਂ ਦੇਖ ਸਕਦੇ ਹਾਂ।
ਹਾਂਜੀ ਸਰ, ਅਸੀਂ 2 ਮਿੰਟ ਅੰਦਰ ਰਹਿ ਜਾਂਦੇ ਆ ਨਾ, ਨਾ ਦਰਵਾਜ਼ਾ ਖੋਲ੍ਹਦੇ, ਮੇਰੇ ਹਸਬੰਡ ਨਾ ਦਰਵਾਜ਼ਾ ਖੜਕਾਉਂਦੇ, ਬਾਹਰ ਨਿਕਲੋ, ਬਾਹਰ ਨਿਕਲੋ। ਜੇ ਨਾ ਅਸੀਂ ਅੰਦਰੋਂ ਬਾਹਰ ਆਉਂਦੇ, ਅਸੀਂ ਅੰਦਰ ਹੀ ਖਤਮ ਹੋ ਜਾਣਾ ਸੀਗਾ।
ਕੀ ਕੀ ਕਹਿਣਾ ਚਾਹੋਗੇ, ਕੀ ਮੰਗ ਕਰਨਾ ਚਾਹੋਗੇ ਸਰਕਾਰਾਂ ਤੋਂ?
ਸਰ, ਅਸੀਂ ਤਾਂ ਇਹ ਕਹਿੰਦੇ ਆ ਵੀ ਗੈਸ ਏਜੰਸੀ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ, ਤੇ ਜੋ ਵੀ ਇਹ ਹੋਇਆ ਆ, ਜੋ ਵੀ ਲੋਕ ਇੰਨੇ ਜ਼ਿਆਦਾ ਹੋਏ ਆ, ਉਹਨਾਂ ਨੂੰ ਮੁਆਵਜ਼ੇ ਮਿਲਣੇ ਚਾਹੀਦੇ ਆ। ਤੇ ਜੋ ਵੀ ਹੈ ਕਾਰਵਾਈ ਜਿੰਨੀ ਵੀ ਹੈ, ਪਹਿਲਾਂ ਗੈਸ ਏਜੰਸੀ ਤੇ ਹੋਣੀ ਚਾਹੀਦੀ, ਜਿਹਨੇ ਇੰਨਾ ਵੱਡਾ ਕੰਮ ਕੀਤਾ। ਸਰ, ਲਾਗੇ ਉਹਦੇ ਗੈਸ ਏਜੰਸੀ ਸੀਗੀ, ਜੇ ਗੈਸ ਏਜੰਸੀ 'ਚ ਅੱਗ ਲੱਗਦੀ ਤਾਂ ਕਿੰਨੀ ਦੁਨੀਆ, ਕਿੰਨੇ ਪਿੰਡ ਤਬਾਹ ਹੋਣੇ ਸੀ ਸਰ।
ਇਹ ਤਾਂ ਏਰੀਆ
ਇਹਲੇ ਕੌਣ ਜ਼ਿੰਮੇਵਾਰ ਆ? ਗੈਸ ਏਜੰਸੀ ਵਾਲੇ ਹੀ ਆ ਨਾ।
ਸੋ ਇਹ ਸਾਰੇ ਸਾਰੇ ਜਿਹੜੇ ਮਰੀਜ਼ ਨੇ ਜਾਂ ਉਹਨਾਂ ਦੇ ਸਾਥੀ ਨੇ, ਉਹਨਾਂ ਦਾ ਇੱਕ ਹੀ ਕਹਿਣਾ ਕਿ ਇਸ ਸਭ ਲਈ ਕੌਣ ਜ਼ਿੰਮੇਵਾਰ, ਔਰ ਇਹੀ ਗੱਲ ਕਹੀ ਜਾ ਰਹੀ ਹੈ ਕਿ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਔਰ ਤਾਂ ਜੋ ਇਹਨਾਂ ਨੂੰ ਬਣਦਾ ਮੁਆਵਜ਼ਾ ਮਿਲ ਸਕੇ ਜਾਂ ਸਰਕਾਰਾਂ ਇਹਨਾਂ ਦੀ ਗੱਲ ਸੁਣ ਸਕਣ। ਵੀਰ ਜੀ, ਇੱਕੋਦਮ ਰਾਤੀ ਆਪਣੇ ਘਰਾਂ ਦੇ ਵਿੱਚ ਬੈਠੇ ਹੋ ਜਾਂ ਦੁਕਾਨਾਂ ਤੇ ਬੈਠੇ ਹੋ, ਹਵਾ ਜਿਹੜੀ ਆ ਉਹ ਅੱਗ ਬਣ ਜਾਂਦੀ ਹੈ, ਤਾਂ ਕੋਈ ਸਮਝ ਲੱਗੀ?
ਕੋਈ ਸਮਝ ਨਹੀਂ, ਯਕਦਮ ਹੀ 5 ਮਿੰਟ ਦੇ ਅੰਦਰ ਅੰਦਰ ਫੈਲ ਗਈ ਇਹ ਅੱਗ।
ਤੇ ਦੁਕਾਨਾਂ ਦੇ ਅੰਦਰ, ਘਰਾਂ ਦੇ ਅੰਦਰ, ਹਰ ਇੱਕ ਪਾਸੇ ਮਤਲਬ ਅੱਗ ਸਾਰੇ ਅੱਗ ਦੀ ਚਪੇਟ 'ਚ ਆ ਗਏ।
ਇੱਕੋ ਦਮ ਤੁਹਾਡੇ ਪਰਿਵਾਰ ਦੀ ਗੱਲ ਕਰੀਏ, ਤੁਹਾਡੇ ਪਰਿਵਾਰ ਦੇ ਕਿੰਨੇ ਜੀ ਇਸ ਅੱਗ ਦੀ ਚਪੇਟ ਦੇ ਵਿੱਚ ਆਏ?
ਸਾਡੇ ਘਰ ਦੇ ਵਿੱਚ ਤਿੰਨ ਮੈਂਬਰ ਸੀਗੇ। ਇਹ ਮੈਂ, ਇਹ ਮੇਰੇ ਮਤਲਬ ਮੈਂ ਹੀ ਆਇਆ ਚਪੇਟ ਦੇ ਵਿੱਚ ਤੇ ਇੱਕ ਮੇਰੀ ਲੜਕੀ ਸੀਗੀ। ਉਹ
ਹਾਦਸਾ ਕਿਵੇਂ ਦਾ ਸੀ? ਚੀਕੋ ਪੁਕਾਰ, ਇੱਕੋ ਦਮ ਆਲੇ ਦੁਆਲੇ ਚੀਕਾਂ ਚੀਕਾਂ ਹੋ ਗਈਆਂ ਹੋਣੀ।
ਨਹੀਂ, ਚੀਕਾਂ ਬਾਅਦ ਸੀ, ਪਹਿਲਾਂ ਬਲਾਸਟ ਹੋਇਆ ਬਹੁਤ ਤਕੜਾ ਜੀ, ਬਾਅਦ ਚ ਫਿਰ ਚੀਕ ਚਿਹਾੜਾ।
ਬਲਾਸਟ ਤੋਂ ਬਾਅਦ ਕੋਈ ਸਮਝ ਲੱਗਾ ਕਿ ਇੱਕੋ ਦਮ ਹੀ ਅੱਗ ਹੀ ਆ ਗਈ ਘਰਾਂ ਅੰਦਰ?
ਹਾਂਜੀ, ਯਕਦਮ ਹੀ ਆਈ ਜੀ, 5 ਮਿੰਟ ਹੀ ਬਾਅਦ ਹੀ। ਹਾਂਜੀ, ਸਾਡੇ ਘਰ ਤੋਂ ਕੋਈ
ਅੱਜ ਪਿੰਡ ਵਾਲਿਆਂ ਦੇ ਵਿੱਚ ਰੋਸ਼ ਆ, ਇੱਕ ਗੁੱਸਾ ਆ ਤਾਂ
150 ਫੁੱਟ, 150 ਫੁੱਟ ਆ ਸਾਡੇ ਘਰ ਉਸ।
ਤੁਹਾਡੇ ਘਰ ਤੋਂ 150।
ਹਾਂਜੀ।
ਤਾਂ ਅੱਜ ਪਿੰਡ ਵਾਲਿਆਂ ਦੇ ਵਿੱਚ ਇੱਕ ਰੋਸ਼ ਆ, ਇੱਕ ਗੁੱਸਾ ਆ ਕਿ ਜਿਹੜਾ ਨੁਕਸਾਨ ਹੋ ਗਿਆ, ਜਾਨੀ ਮਾਲੀ ਨੁਕਸਾਨ ਹੋ ਗਿਆ, ਉਹਦਾ ਮੁਆਵਜ਼ਾ ਕੌਣ ਦਊਗਾ? ਅਤੇ ਉਹਨਾਂ ਵੱਲੋਂ ਇੱਕ ਹੋਰ ਆਰੋਪ ਲਗਾਇਆ ਜਾ ਰਿਹਾ ਕੋਈ ਚੋਰੀ ਦੀ ਗੈਸ ਦਾ, ਉਹ ਕੀ ਮਾਮਲਾ?
ਦੇਖੋ, ਇਹ ਮਤਲਬ ਆਪਣੇ ਗੈਸ ਪਲਾਂਟ ਦਾ ਹੈਗਾ ਦੂਜੀ ਸਾਈਡ ਤੇ, ਤੇ ਇਹ ਜਾਂਦੇ ਦੂਜੀ ਸਾਈਡ ਨੂੰ ਆ।
ਤੁਹਾਡੇ ਪਿੰਡ ਚੋਂ
ਹਾਂਜੀ, ਉੱਥੋਂ ਦੀ ਲੰਘ ਕੇ ਜਾਂਦੇ ਦੂਜੀ ਸਾਈਡ ਨੂੰ ਆ ਤੇ ਗੈਸ ਪਲਾਂਟ ਹੈਗਾ ਹੋਰ ਸਾਈਡ ਤੇ। ਤੇ ਰਾਤ ਨੂੰ ਵੀ ਜਾਂਦੇ ਆ, 12 ਵਜੇ ਵੀ ਜਾਂਦੇ ਆ, 1 ਵਜੇ ਵੀ ਜਾਂਦੇ ਆ, ਤੇ ਉੱਧਰ ਨੂੰ ਜਾਣ ਦਾ ਮਸਲਾ ਹੀ ਨਹੀਂ ਜਦ ਗੈਸ ਪਲਾਂਟ ਉੱਧਰ।
ਕੀ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ, ਕੀ ਮੰਗ ਕਰਨਾ ਚਾਹੋਗੇ?
ਦੇਖੋ, ਇਹ ਪ੍ਰਸ਼ਾਸਨ ਨੂੰ ਚਾਹੀਦਾ ਆ ਵੀ ਇਹਦੀ ਇਨਕੁਆਰੀ ਹੋਣੀ ਚਾਹੀਦੀ ਆ ਜੀ।
ਸੋ ਇਨਕੁਆਰੀ ਦੀ ਮੰਗ ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਇਨਕੁਆਰੀ ਦੀ ਮੰਗ ਲਗਾਤਾਰ ਕੀਤੀ ਜਾ ਰਹੀ ਹੈ, ਮੁਆਵਜ਼ੇ ਦੀ ਮੰਗ ਲਗਾਤਾਰ ਕੀਤੀ ਜਾ ਰਹੀ ਹੈ ਔਰ ਕਿਹਾ ਜਾ ਰਿਹਾ ਹੈ ਕਿ ਸਾਰੇ ਜਿੰਨੇ ਵੀ ਮਰੀਜ਼ ਹਨ, ਜਿੰਨੇ ਵੀ ਮਰੀਜ਼ਾਂ ਨਾਲ ਗੱਲ ਕੀਤੀ ਆ, ਚਾਹੇ ਪਿੰਡ ਵਾਸੀਆਂ ਨਾਲ ਗੱਲ ਕੀਤੀ ਹੈ, ਸਾਰਿਆਂ ਵਿੱਚ ਇੱਕ ਰੋਸ਼ ਦੇਖਣ ਨੂੰ ਮਿਲਿਆ ਹੈ ਇਸ ਹਾਦਸੇ ਨੂੰ ਲੈ ਕੇ।
ਹਾਂਜੀ।
ਇੱਕ ਮੰਦਭਾਗਾ ਹਾਦਸਾ ਸਾਹਮਣੇ ਆਇਆ ਸੀ ਮੰਡਿਆਲਾ ਦੇ ਅੱਡੇ ਤੇ, ਜਿੱਥੇ ਕਿ LPG gas ਦੇ ਨਾਲ ਭਰਿਆ ਟੈਂਕਰ ਜਿਹੜਾ ਹੈ ਹਾਦਸਾਗ੍ਰਸਤ ਹੁੰਦਾ ਹੈ ਔਰ ਇੱਕੋ ਦਮ ਕਦੋਂ ਆਮ ਹਵਾ ਦੇ ਵਿੱਚ ਉਹ LPG gas ਘੁਲਦੀ ਹੈ, ਇੱਕੋ ਦਮ ਉਹ ਕਦੋਂ ਅੱਗ ਦਾ ਰੂਪ ਧਾਰਨ ਕਰ ਲੈਂਦੀ ਹੈ, ਇਹਨਾਂ ਜਿਹੜੇ ਅੱਗ ਦੀ ਚਪੇਟ ਦੇ ਵਿੱਚ ਆਏ ਮਰੀਜ਼ਾਂ ਨੂੰ ਕੋਈ ਸਮਝ ਨਹੀਂ ਲੱਗੀ। ਉਹਨਾਂ ਦੇ ਦੱਸਣ ਮੁਤਾਬਿਕ ਇੱਕੋ ਦਮ ਹੀ ਹਵਾ ਦੇ ਵਿੱਚ ਅੱਗ ਫੈਲਣੀ ਸ਼ੁਰੂ ਹੋ ਗਈ ਔਰ ਉਸ ਦੀ ਚਪੇਟ ਦੇ ਵਿੱਚ ਆ ਗਏ। ਰੋਸ਼ ਦੇਖਣ ਨੂੰ ਮਿਲ ਰਿਹਾ ਹੈ। ਮੰਗ ਇਹ ਹੈ ਕਿ ਪ੍ਰੋਪਰ ਜਾਂਚ ਹੋਣੀ ਚਾਹੀਦੀ ਹੈ ਅਤੇ LPG company ਦੇ ਖਿਲਾਫ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਕੈਮਰਾ ਪਰਸਨ ਸੁਨੀਲ ਦੇ ਯੋਗੇਸ਼ ਕੁਮਾਰ, PTC news, Hoshiarpur.